ਖਬਰ ਸਾਹਮਣੇ ਆ ਰਹੀ ਹੈ, ਪੈਟਰੋਲ ਪੰਪ ਦੇ ਉੱਤੇ ਤੇਲ ਪਵਾਉਣ ਨੂੰ ਲੈ ਕੇ ਗੋਲੀ ਚੱਲੀ ਹੈ। ਗੋਲੀ ਵੀ ਕਿਸੇ ਹੋਰ ਦੇ ਵੱਲੋਂ ਨਹੀਂ, ਬਲਕਿ ਪੈਟਰੋਲ ਪੰਪ ਦੇ ਮਾਲਕ ਦੇ ਵੱਲੋਂ ਚਲਾਈ ਗਈ ਹੈ। ਤਾਂ ਕਿਸੇ ਗੱਲ ਨੂੰ ਲੈ ਕੇ ਪੈਟਰੋਲ ਪੰਪ ਦੇ ਮਾਲਕ ਦੇ ਨਾਲ ਨੌਜਵਾਨਾਂ ਦੀ ਬਹਿਸ ਹੋ ਜਾਂਦੀ ਹੈ ਤੇ ਮਾਮਲਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਪੈਟਰੋਲ ਪੰਪ ਦੇ ਮਾਲਕ ਦੇ ਵੱਲੋਂ ਆਪਣੇ ਲਾਇਸੈਂਸੀ ਬੱਤੀ ਬੋਰ ਰਿਵਾਲਵਰ ਦੇ ਨਾਲ ਫਾਇਰ ਕਰ ਦਿੱਤੇ ਜਾਂਦੇ ਨੇ ਤੇ ਇਸ ਦਰਮਿਆਨ ਇੱਕ ਨੌਜਵਾਨ ਦੇ ਗੋਲੀ ਲੱਗਦੀ ਹੈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਤਾਂ ਮੌਕੇ ਦੀਆਂ ਸੀਸੀਟੀਵੀ ਤਸਵੀਰਾਂ ਵੀ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ। ਮਾਮਲਾ ਜੋ ਹੈ ਫਰੀਦਕੋਟ ਦੇ ਪਿੰਡ ਔਲਖ ਤੋਂ ਸਾਹਮਣੇ ਆਇਆ, ਜਿੱਥੇ ਕਿ ਪੈਟਰੋਲ ਪੰਪ ਦੇ ਉੱਤੇ ਪੈਟਰੋਲ ਪਵਾਉਣ ਆਏ ਨੌਜਵਾਨਾਂ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ ਤੇ ਇਹ ਬਹਿਸ ਵੀ ਜਿਹੜੀ ਹੈ ਪੈਟਰੋਲ ਪੰਪ ਦੇ ਮਾਲਕ ਦੇ ਨਾਲ ਹੁੰਦੀ ਹੈ, ਜਿਸ ਤੋਂ ਬਾਅਦ ਪੈਟਰੋਲ ਪੰਪ ਦੇ ਮਾਲਕ ਦੇ ਵੱਲੋਂ ਆਪਣੀ ਲਾਇਸੈਂਸੀ ਰਿਵਾਲਵਰ ਦੇ ਨਾਲ ਫਾਇਰ ਕਰ ਦਿੱਤੇ ਜਾਂਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਜਿੱਥੇ ਇੱਕ ਪਾਸੇ ਬੀਤੀ ਦਿਨੀ ਪੈਟਰੋਲ ਦੀ, ਡੀਜ਼ਲ ਦੀ ਕਾਫੀ ਦਿੱਕਤ ਆ ਰਹੀ ਸੀ, ਪੈਟਰੋਲ ਪੰਪਾਂ ਦੇ ਉੱਤੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਅਜਿਹੇ ਦੇ ਵਿੱਚ ਕਈ ਥਾਵਾਂ ਦੇ ਉੱਤੇ ਕੁੱਟਮਾਰ ਦੀਆਂ ਤਸਵੀਰਾਂ ਸਾਹਮਣੇ ਆਈਆਂ, ਕਈ ਥਾਵਾਂ ਦੇ ਉੱਤੇ ਬਹਿਸਬਾਜ਼ੀ ਦੀਆਂ ਤਸਵੀਰਾਂ ਸਾਹਮਣੇ ਆਈਆਂ। ਤਾਂ ਇਸ ਸਭ ਦੇ ਵਿਚਾਲੇ ਫਰੀਦਕੋਟ ਦੇ ਪਿੰਡ ਔਲਖ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੈਟਰੋਲ ਪੰਪ ਦੇ ਮਾਲਕ ਦੇ ਵੱਲੋਂ ਆਪਣੀ ਬੱਤੀ ਬੋਰ ਲਾਇਸੈਂਸੀ ਰਿਵਾਲਵਰ ਦੇ ਨਾਲ ਫਾਇਰ ਕੀਤੇ ਜਾਂਦੇ ਨੇ ਤੇ ਗੋਲੀ ਜਿਹੜੀ ਆ ਇੱਕ ਨੌਜਵਾਨ ਦੇ ਲੱਗਦੀ ਹੈ। ਹਾਲਾਂਕਿ ਮਾਮਲਾ ਕੀ ਹੈ, ਇਸ ਦੀ ਜਾਂਚ ਪੜਤਾਲ ਪੁਲਿਸ ਅਧਿਕਾਰੀਆਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਜਿਸ ਨੌਜਵਾਨ ਦੇ ਗੋਲੀ ਲੱਗੀ ਆ, ਉਸ ਦੇ ਪਰਿਵਾਰਿਕ ਮੈਂਬਰਾਂ ਦੇ ਮੁਤਾਬਿਕ ਕਿ ਆਖਿਰਕਾਰ ਉਹਨਾਂ ਦਾ ਲੜਕਾ ਕਣਕ ਦੇ ਉੱਤੇ ਸਪਰੇਅ ਕਰਨ ਦੇ ਲਈ ਪੈਟਰੋਲ ਪੰਪ ਦੇ ਉੱਤੇ ਪੈਟਰੋਲ ਲੈਣ ਦੇ ਲਈ ਆਇਆ ਸੀ, ਪਰ ਪੰਪ ਦੇ ਕਰਿੰਦਿਆਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪੈਟਰੋਲ ਪੰਪ ਦਾ ਮਾਲਕ ਆਉਂਦਾ ਹੈ ਤੇ ਉਸ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਪੰਜ ਦੇ ਕਰੀਬ ਫਾਇਰ ਕੀਤੇ ਗਏ ਨੇ ਪੈਟਰੋਲ ਪੰਪ ਦੇ ਮਾਲਕ ਦੇ ਵੱਲੋਂ ਤੇ ਇਸ ਦਰਮਿਆਨ ਗੋਲੀ ਜਿਹੜੀ ਹੈ ਇੱਕ ਲੜਕਾ ਜਿਸ ਦਾ ਨਾਮ ਅਮਰਿੰਦਰ ਸਿੰਘ ਦੱਸਿਆ ਜਾ ਰਿਹਾ, ਉਸ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਇੱਥੋਂ ਤੱਕ ਕਿ ਗੋਲੀ ਲੱਗਣ ਤੋਂ ਬਾਅਦ ਜੋ ਨੌਜਵਾਨ ਜ਼ਖਮੀ ਹੋਇਆ ਹੈ, ਉਸ ਦੇ ਸਿਰ ਦੇ ਵਿੱਚ ਪਾਈਪਾਂ ਅਤੇ ਪਿਸਟਲ ਦੇ ਬੱਟ ਵੀ ਮਾਰੇ ਗਏ ਨੇ। ਇਸ ਕਦਰ ਜੋ ਹੈ ਮਾਹੌਲ ਪੈਟਰੋਲ ਪੰਪ ਦੇ ਉੱਤੇ ਤਣਾਅਪੂਰਨ ਹੋਇਆ ਹੈ। ਪਰਿਵਾਰਿਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਜਿੱਥੇ ਗੋਲੀ ਚਲਾਉਣ ਤੋਂ ਬਾਅਦ ਕੁੱਟਮਾਰ ਕੀਤੀ ਗਈ ਹੈ ਉਹਨਾਂ ਦੇ ਲੜਕੇ ਦੇ ਨਾਲ, ਤਾਂ ਦੂਜੇ ਪਾਸੇ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਮਾਹੌਲ ਜਿਹੜਾ ਹੈ ਤਣਾਅਪੂਰਨ ਹੋਇਆ ਹੈ। ਤੇਲ ਪਵਾਉਣ ਨੂੰ ਲੈ ਕੇ ਇਹ ਲੜਾਈ ਹੋਈ ਹੈ ਤੇ ਲੜਾਈ ਇਸ ਕਦਰ ਵੱਧ ਜਾਂਦੀ ਹੈ ਕਿ ਗੋਲੀਆਂ ਚਲਾਉਣ ਦੀ ਨੌਬਤ ਆ ਜਾਂਦੀ ਹੈ ਤੇ ਗੋਲੀਆਂ ਵੀ ਜਿਹੜੀਆਂ ਨੇ ਪੈਟਰੋਲ ਪੰਪ ਦੇ ਮਾਲਕ ਦੇ ਵੱਲੋਂ ਚਲਾਈਆਂ ਗਈਆਂ ਨੇ। ਪੰਜ ਦੇ ਕਰੀਬ ਫਾਇਰ ਜਿਹੜੇ ਹੈ ਪੈਟਰੋਲ ਪੰਪ ਦੇ ਮਾਲਕ ਦੇ ਵੱਲੋਂ ਕੀਤੇ ਗਏ ਨੇ।
ਮੇਰਾ ਬੇਟਾ ਤੇ ਇਹਨਾਂ ਦੇ ਪੈਟਰੋਲ ਲੈਣ ਗਏ ਆ ਜੀ। ਉਹ ਰੇਟ ਪਿੱਛੇ ਕੋਈ ਉਹਨਾਂ ਦੀ ਕਿ ਕਿਹੜੀ ਗੱਲ ਪਿੱਛੋਂ ਬਹਿਸ ਹੋਈ, ਉਹਨੇ ਮੈਨੂੰ ਫੋਨ ਲਾਇਆ, ਕਹਿੰਦਾ ਡੈਡੀ ਇਹ ਤੇਲ ਨਹੀਂ ਦਿੰਦਾ। ਮੈਂ ਕਿਹਾ ਮੇਰੇ ਨਾਲ ਗੱਲ ਕਰਾ। ਉਹਨੇ ਫੋਨ ਲਾ ਕੇ ਹੋਲਡ ਫੋਨ ਆ, ਕਹਿੰਦਾ ਮੈਂ ਡੈਡੀ ਮਾਲਕ ਨਾਲ, ਮੈਂ ਕਿਹਾ ਉਹ ਅੰਦਰ ਹੋਊਗਾ, ਗੱਲ ਕਰਾਓ।
ਹੂੰ
ਉਹ ਕਹਿੰਦਾ ਮੈਂ ਇੱਕ ਮਿੰਟ ਡੈਡੀ ਹੋਲਡ ਹੀ ਰੱਖੀ ਫੋਨ, ਸਾਢੇ ਪੰਜ ਵਜੇ ਹੀ ਫੋਨ ਲਾਇਆ ਉਹਨੇ ਮੈਨੂੰ। ਅਤੇ ਇਹ ਮੈਂ ਕਿਹਾ ਤੂੰ ਗੱਲ ਕਰਾ ਉਹਦੇ ਨਾਲ ਜਾ ਕੇ, ਬਿੰਦੂ ਉਹਦਾ ਕੱਚਾ ਨਾਮ ਬਿੰਦੂ ਆ, ਪੰਪ ਮਾਲਕ ਆ ਜਿਹੜਾ ਮੁੰਡਾ।
ਹੂੰ
ਉਹਨੇ ਜਦੋਂ ਉਹਨੇ ਫੋਨ ਲੈ ਕੇ ਉਹਦੇ ਅੰਦਰ ਵੱਲ ਨੂੰ ਜਾਣ ਲੱਗਾ, ਉਦੋਂ ਨੂੰ ਛੋਰ ਨੇ ਚੀਕ ਮਾਰੀ, ਕਹਿੰਦਾ ਡੈਡੀ ਉਹ ਮਿੰਦਰ ਦੇ ਉਹਨੇ ਲੱਤ 'ਚ ਗੋਲੀ ਮਾਰਤੀ। ਮੈਂ ਕਿਹਾ ਭੱਜ ਕੇ ਜਾ ਕੇ ਤੂੰ ਉਹਨੂੰ ਕਹਿ ਵੀ ਅਸੀਂ ਘਣੀਆਂ ਵਾਲੋਂ ਹੈਗੇ ਹਾਂ, ਵੀ ਅੱਗੇ ਵੀ ਤੇਲ ਲੈ ਕੇ ਜਾਂਦੇ ਹਾਂ, ਮੈਂ ਬਲਜੀਤ ਦਾ ਮੁੰਡਾ। ਮੈਂ ਕਿਹਾ ਉਹਨੂੰ ਦੱਸ, ਉਹ ਤੈਨੂੰ ਤੁਹਾਨੂੰ ਨਹੀਂ ਜਾਣਦਾ ਹੋਣਾ। ਉਹਨੇ ਇੰਨੇ ਨੂੰ ਇਹ ਤੋਂ ਵੀ ਫੋਨ ਵੀ ਖੋਹ ਲਏ ਇਹਨਾਂ ਦੇ, ਦੋ ਮੁੰਡਿਆਂ ਤੋਂ ਕੋਲੇ ਮੋਬਾਇਲ ਸੀ, ਫੋਨ ਵੀ ਖੋਹ ਲਏ ਅਤੇ ਇਹਨਾਂ ਨੂੰ ਕੁੱਟਿਆ ਮਾਰਿਆ ਬਹੁਤ। ਇਹਨਾਂ ਦੇ ਪਿਸਤਲ ਮੁੱਠੇ ਵੀ ਮਾਰੇ, ਪੰਜ ਫਾਇਰ ਕੀਤੇ ਇਹਨਾਂ ਦੇ, ਕੋਈ ਕੰਨ ਕੋਲ ਦੀ, ਕੋਈ ਕਿਤੋਂ ਦੀ ਕੱਢੇ ਇਹਨਾਂ ਨੇ। ਇਹਨਾਂ ਨੂੰ ਜਾਨੋਂ ਮਾਰਨ ਦੀ ਉਹਨੇ ਕੋਈ ਕਸਰ ਨਹੀਂ ਛੱਡੀ।
ਹੂੰ
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਇਨਸਾਫ ਸਾਨੂੰ ਦਿੱਤਾ ਜਾਵੇ ਜੀ। ਸਾਡਾ ਬੱਚਾ ਵਜੋਂ ਰੱਤਾ ਹੋ ਗਿਆ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਉਹਨਾਂ 'ਤੇ ਪਰਚਾ ਦਰਜ ਹੋਣਾ ਚਾਹੀਦਾ ਜੀ, ਤਿੰਨ ਸੌ ਸੱਤ ਦਾ ਪਰਚਾ ਹੋਣਾ ਚਾਹੀਦਾ ਉਹਨਾਂ 'ਤੇ। ਉਹਨਾਂ ਨੇ ਮਾਰਨ ਦੀ ਕੋਈ ਕਸਰ ਨਹੀਂ ਛੱਡੀ ਜੀ ਉਹਨੂੰ।
ਲੜਕੇ ਨੂੰ ਤੁਹਾਡੇ ਨੂੰ?
ਬਾਈ ਜੀ, ਸਾਡੇ ਅਸੀਂ ਕੱਲ੍ਹ ਨੂੰ ਸਪਰੇਅ ਕਰਨੀ ਸੀ ਭੂੰਡਾਂ ਨਾਲ, ਤੇਲ ਦੀ ਸ਼ਾਰਟ ਚੱਲੀ ਤੇ ਮਿਲਦਾ ਨਹੀਂ ਸਾਨੂੰ।
ਹੂੰ
ਅਸੀਂ ਪੰਪ ਹੋਰ ਤੋਂ ਲੈ ਕੇ ਆਉਂਦੇ ਨੇ ਆ ਅਤੇ ਅਸੀਂ ਉੱਥੇ ਜਾਣ 'ਤੇ ਜਦੋਂ ਗਏ, ਇਹ ਮੁੰਡੇ ਨਾਲ ਮੁੰਡਾ ਪੜ੍ਹਦਾ ਸੀਗਾ ਜਿਹਦਾ ਪੰਪ ਸੀਗਾ, ਅਤੇ ਉਹ ਤੋਂ ਬਾਅਦ ਉਹਨਾਂ ਨੇ ਇਹਨਾਂ ਮੁੰਡਿਆਂ ਨੂੰ ਰੇਟ ਰੂਟ ਵੱਧ ਲਾਉਂਦੇ ਸੀਗੇ ਅਤੇ ਮੁੰਡਿਆਂ ਨੇ ਕਿਹਾ ਵੀ ਇਸ ਤਰ੍ਹਾਂ ਆਹ ਤਾਂ ਰੇਟ ਹੀ ਨਹੀਂ ਗਾ, ਤੁਸੀਂ ਕਾਹਤੋਂ ਲਾਉਣੇ, ਉਹਦੇ ਪਾਉਣਾ ਪਾ ਲਓ, ਨਹੀਂ ਤਾਂ ਨਹੀਂ ਸੀ। ਜਿਹੜਾ ਕਰਿੰਦਾ ਸੀਗਾ ਉਹ ਬਹਿਸ ਖੜੋਤਾ ਵਾ ਵਾ ਬਹਿਸਣ ਦੇ ਨਾਲ ਹੀ ਮੁੜ ਕੇ ਇਹ ਇਹ ਛੋਰਾਂ ਨਾਲ ਹੱਥੋਂ ਪਾਈ ਹੋ ਗਏ ਅਤੇ ਛੋਰਾਂ ਨੇ ਐਵੇਂ ਕਿ ਛੋਰ ਵੀ ਨਾਲ ਲੜੇ ਆ, ਉਹਨਾਂ ਨਾਲ ਹੱਥੋਂ ਪਾਈ ਹੋਏ ਆ ਅਤੇ ਅਸੀਂ ਕਹੀਏ ਕਿ ਨਹੀਂ ਲੜੇ ਗਏ। ਅਤੇ ਉਹਦਾ ਬਾਅਦ 'ਚ ਜਦੋਂ ਆਇਆ ਇਹਨਾਂ ਦਾ ਮਾਲਕ ਆਇਆ, ਉਹਨੇ ਆ ਕੇ ਫੈਰ ਮਾਰਨ ਲੱਗ ਗਿਆ, ਤਿੰਨ ਚਾਰ ਕੱਢੇ, ਇੱਕ ਮੁੰਡੇ ਦੇ ਲੱਤ ਵਿੱਚ ਮਾਰਿਆ। ਸਾਡਾ ਤਾਂ ਇਹਨਾਂ ਨੇ ਚਿਰਾਗ ਮਿਟਾ ਦੇਣਾ ਕਿ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ, ਉਹ ਅੱਗੇ ਵੀ ਕ੍ਰਾਈਮਾਂ ਦੇ ਵਿੱਚ ਆਇਆ, ਉਹਦੇ 'ਤੇ ਦੋ ਤਿੰਨ ਪਰਚੇ ਅੱਗੇ ਵੀ ਹੈਗੇ ਆ। ਉੱਥੋਂ ਦਾ ਸੁਖਵਿੰਦਰ ਸਿੰਘ ਸਰਪੰਚ ਬਾਰੇਗਾ, ਉਹਦੇ ਵਿੱਚ ਵੀ ਉਹਦਾ ਹੱਥ ਹੈ ਅਤੇ ਉਹਨੇ ਇੱਕ ਹੋਰ ਵੀ ਕਤਲ ਕੀਤਾ, ਉਹਦੇ ਵਿੱਚ ਜੇਲ੍ਹ ਕੱਟ ਕੇ ਆਇਆ। ਉਹ ਬੰਦੇ ਨੇ ਸਾਨੂੰ ਜਮਾਂ ਮਾਰ ਦੇਣਾ ਸੀਗਾ।
ਭਾਈ, ਜਿਹੜੇ ਮੁੰਡੇ ਗਏ ਸੀਗੇ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ, ਤੁਹਾਡੇ ਬੱਚੇ ਦੇ ਨਾਲ ਕਿੰਨੇ ਜਣੇ ਸੀ ਇਹ ਸਾਰੇ?
ਇਹ ਮੁੰਡੇ ਤਿੰਨ ਜਾਣੇ ਸੀਗੇ।
ਅੱਛਾ, ਹੂੰ ਗੋਲੀ ਵੱਜੀ ਕਿੱਥੇ ਬੱਚੇ ਦੇ?
ਮੁੰਡੇ ਦੇ ਲੱਤ 'ਚ ਵੱਜੀ ਹੋਈ।
ਹੁਣ ਕਿਵੇਂ ਕੰਡੀਸ਼ਨ ਕਿਵੇਂ ਹੁੰਦੀ? ਹੂੰ
ਉਹਦੇ ਸਿਰ 'ਤੇ ਵੀ ਸੱਟ,
ਕੰਡੀਸ਼ਨ ਤਾਂ ਹੁਣ ਜੀ ਪਤਾ ਲੱਗੂਗਾ ਹੁਣ ਸ਼ਹਿਰ ਦੇ ਵਿੱਚ ਉਹ ਮੁੜ ਕੇ ਜੋ ਡਿੱਗ ਪਿਆ ਉਹ ਉੱਤੋਂ ਉਹਦੇ ਵਿੱਚ ਪਾਈਪਾਂ ਮਾਰਨ ਲੱਗ ਗਿਆ ਅਤੇ ਪਿਸਤੌਲ ਦੇ ਮਾਰਨ ਲੱਗ ਗਿਆ, ਉਹਦੇ ਸਿਰ ਦੇ ਵਿੱਚ ਜ਼ਖਮ ਜ਼ਖਮ ਹੈਗੇ ਆ ਜੇ।
ਮੁੱਠੇ ਮਾਰੇ ਜੀ।
ਦੂਜੇ ਇੱਕ ਮੁੰਡੇ ਦੇ ਹੋਰ ਦੇ ਮਾਰਿਆ ਉਹਦੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਵੀ ਇਨਸਾਫ ਮਿਲਣਾ ਚਾਹੀਦਾ। ਜੇ ਅਸੀਂ ਜੇ ਹੁਣ ਵੀਡੀਓ ਵੇਖੀ ਆ ਉਹਨਾਂ ਨੇ, ਅਤੇ ਜੇ ਉਹ ਵੀਡੀਓ ਦੇ ਵਿੱਚ ਤਾਂ ਇਹ ਹੱਥੋਂ ਪਾਈ ਹੈਗੀ, ਚੱਲ ਠੀਕ ਹੈ ਅਸੀਂ ਕਹਿੰਦੇ ਹਾਂ, ਪਰ ਜੇ ਉਹ ਕਹਿੰਦੇ ਵੀ ਸਾਡਾ ਅਸੀਂ ਪੰਜਾਹ ਕਿੱਲਿਆਂ ਦੀ ਵਾਹੀ ਕਰਦੇ ਹਾਂ, ਠੇਕੇ 'ਤੇ ਲੈ ਕੇ ਕਰਦੇ ਆ, ਜਵਾਕਾਂ ਦਾ ਮਿੰਟ ਦਾ ਵੇਲ ਨਹੀਂ ਲੱਗਦਾ। ਤਿੰਨ ਚਾਰ ਜਾਣੀ ਕਿ ਜਾਣੀ ਕਿ ਸਾਡੇ ਜਿੰਨੇ ਵੀ ਜਵਾਕ ਗਰੁੱਪ 'ਚ ਆ, ਉਹ ਆਪਦੇ ਖੇਤੋਂ ਬਾਹਰ ਨਹੀਂ ਜਾਂਦੇ ਗੇ, ਘਰੇ ਰਹਿੰਦੇ ਆ। ਅਤੇ ਇਹਦੇ ਕਰਕੇ ਹੁਣ ਜੇ ਕ੍ਰਾਈਮ ਕੀਤਾ ਤਾਂ ਸਾਨੂੰ ਪਤਾ ਲੱਗੇ। ਅਸੀਂ ਕੋਈ ਆਪਦੀ ਨਹੀਂ ਜ਼ਮੀਨ ਠਾਲੀ, ਅਸੀਂ ਠੇਕੇ 'ਤੇ ਲੈ ਕੇ ਕਰਦੇ ਆ, ਸਾਨੂੰ ਠੇਕੇ 'ਤੇ ਲੈ ਕੇ ਵੀ ਨਹੀਂ ਕਰਨ ਦੇ।
ਜੇ ਜਿਹੜੇ ਇਹਨਾਂ ਦੇ ਨਾਲ ਦੇ ਸਾਥੀ ਸੀ ਦੋ ਮੁੰਡੇ, ਉਹਨਾਂ ਦੇ ਕਿਵੇਂ, ਉਹਨਾਂ ਨੂੰ ਵੀ ਕੁੱਟਿਆ ਜਾਂਦਾ ਹੈ?
ਉਹਦੇ ਇੱਕ ਦੇ ਤਾਂ ਵੱਜਿਆ ਇੱਥੇ ਸੱਟ ਵੱਜੀ ਹੈ ਅਤੇ ਇੱਕ ਦੇ ਸਿਰ 'ਚ ਵੱਜੀ ਹੈ, ਜਦੋਂ ਉਹਦੇ ਪਿਸਤੌਲ ਮਾਰਿਆ ਉਹਨਾਂ ਦੇ ਫੈਰ ਕੋਲ ਦੀ ਲੰਘਿਆ, ਜੇਕਰ ਉਹ ਕੁਦਰਤੀ ਉਹਨਾਂ ਦੇ ਵੀ ਵੱਜ ਸਕਦਾ ਹੈਗਾ।
ਅੱਛਾ
ਪੰਜ ਫਾਇਰ ਕੀਤੇ ਇਹਨਾਂ ਨੇ।
ਇਹ ਇਹ ਨਹੀਂ ਗੱਲ, ਉਹ ਇੱਕ ਤਾਂ ਮੁੰਡਾ ਇਹਦਾ ਹੀ, ਇਹਨਾਂ ਨੇ ਵੀ ਸਪਰੇਅ ਕਰਨ ਨੂੰ ਕਰਨੀ ਆ।
ਤੋਂ ਮੁੰਡੇ ਤਿੰਨ ਜਣੇ ਮੋਟਰਸਾਈਕਲ ਤੇ ਪੰਪ ਤੇ ਤੇਲ ਲੈਣ ਆਏ ਸੀ।
ਜੀ
ਜਦੋਂ ਤੇਲ ਪਵਾਉਣ ਲੱਗੇ ਬੋਤਲਾਂ 'ਚ ਤੇ ਉਹਨਾਂ ਨੇ ਪੰਪ ਵਾਲਿਆਂ ਨੇ ਪਾਇਆ ਨਹੀਂ, ਮੋਹਣਾ ਕਰਤਾ। ਉਹ ਕਹਿੰਦੇ ਦੂਸਰਿਆਂ ਨੂੰ ਕਿਉਂ ਪਾ ਰਹੇ ਆ ਫਿਰ, ਜਾਂ ਇਹਨਾਂ ਨੂੰ ਵੀ ਨਾ ਪਾਓ। ਇਸ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ। ਤਕਰਾਰ ਹੋਇਆ ਤਾਂ ਇਹਨਾਂ ਆਪਸ ਵਿੱਚ ਪੰਪ ਵਾਲੇ ਇਹਨਾਂ ਦੇ ਗਲ ਪੈ ਕੇ ਲੜ ਪਏ। ਉੱਥੇ ਪੰਪ ਵਾਲੇ ਨੇ ਫਿਰ ਆਪਦੇ ਰਿਵਾਲਵਰ ਨਾਲ ਇਹਦੇ ਫਾਇਰ ਕਰਤਾ, ਜੋ ਇਹਦੇ ਗੋਲੀ ਲੱਗੀ ਹੈ ਤੇ ਇਹਦਾ ਬਿਆਨ ਲਿਖ ਲਿਆ, ਜੋ ਬਣਦੀ ਹੈ ਉਹ ਕਾਰਵਾਈ ਕਰ ਰਹੇ ਹਾਂ ਅਸੀਂ।
ਜੀ।
ਕੋਈ ਰੇਟ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ?
ਰੇਟ ਨੂੰ ਲੈ ਕੇ ਕਹਿੰਦੇ ਆ ਵੀ ਇਹਨਾਂ ਨੇ ਬਿਆਨ 'ਚ ਇਹੀ ਲਿਖਾਇਆ ਵੀ ਉਹ ਸਾਡੇ ਤੋਂ ਵੱਧ ਰੇਟ ਮੰਗਦੇ ਸੀ। ਅਸੀਂ ਕਿਹਾ ਵੀ ਜੋ ਸਹੀ ਰੇਟ ਆ ਅਸੀਂ ਉਹ ਦੇਵਾਂਗੇ, ਤੇ ਇਸ ਕਰਕੇ ਇਹਨਾਂ ਨੇ ਉਹਨਾਂ ਨੇ ਤੇਲ ਪਾਉਣ ਤੋਂ ਇਹਨਾਂ ਨੂੰ ਮਨਾ ਕੀਤਾ। ਇਹ ਕਹਿੰਦੇ ਫਿਰ ਜੇ ਸਾਨੂੰ ਨਹੀਂ ਪਾਉਣਾ, ਅਸੀਂ ਦੂਜਿਆਂ ਨੂੰ ਵੀ ਨਹੀਂ ਪਾਉਣ ਦੇਣਾ। ਇਸ ਗੱਲ ਤੋਂ ਇਹਨਾਂ ਦੀ ਉੱਥੇ ਲੜਾਈ ਹੋਈ, ਪਰ ਉਹਨਾਂ ਨੇ ਲੜਨ ਤੋਂ ਬਾਅਦ ਉਹਨਾਂ ਨੇ ਪਿਸਟਲ ਨਾਲ ਫਾਇਰ ਕੀਤਾ ਜੋ ਇਹਦੇ ਸੱਜੀ ਲੱਤ 'ਤੇ ਲੱਗਾ।
ਸਰ, ਇੱਕ ਸੀ ਜਿਹੜੀ ਸੀਸੀਟੀਵੀ ਇੱਕ ਸਾਹਮਣੇ ਆਈ ਹੈ, ਉਸ ਵਿੱਚ ਦੇਖਿਆ ਗਿਆ ਕਿ ਕੁਝ ਵਿਅਕਤੀ ਇੱਕ ਵਿਅਕਤੀ ਨੂੰ ਕੁੱਟਦੇ ਵੀ ਨਜ਼ਰ ਆਏ ਸੀਗੇ, ਮਾਰਕੁੱਟ ਵੀ ਕਰਦੇ ਆਏ ਸੀ। ਉਹ ਕਿੰਨਾਂ ਦੀ ਕੁੱਟਮਾਰ ਕਰ ਰਹੇ ਸੀ ਜੀ? ਤੇ
ਉਹ ਇਸੇ ਮੁੰਡੇ ਦੀ ਪਹਿਲਾਂ ਕੁੱਟਮਾਰ ਕਰ ਰਹੇ ਸੀ।
ਓਕੇ ਜੀ।
ਇਸੇ ਮੁੰਡੇ ਨੂੰ ਪਹਿਲਾਂ ਉਹਨੇ ਤਾਂ ਸੀਸੀਟੀਵੀ ਫੁਟੇਜ ਦੇਖੀ ਹੈ। ਪਹਿਲਾਂ ਜਦੋਂ ਇਹ ਤੇਲ ਤੋਂ ਖੜੇ ਖੜੇ ਤਕਰਾਰ ਹੁੰਦਾ ਹੈ, ਇਹਨੂੰ ਧੱਕਾ ਮਾਰ ਕੇ ਸਿੱਟਦੇ ਆ, ਆਪਸ ਵਿੱਚ ਹੱਥੋਂ ਪਾਈ ਹੁੰਦੇ ਆ, ਇਹ ਵੀ ਮਾਰਦਾ, ਉਹ ਵੀ ਮਾਰਦਾ।
ਹੂੰ ਹੂੰ ਜੀ।
ਫਿਰ ਉਹ ਬਾਅਦ 'ਚ ਉਸ ਤੋਂ ਬਾਅਦ ਫਾਇਰ ਕਰਦਾ।
ਸਰ, ਕੋਈ ਰਾਉਂਡ ਅਪ ਵੀ ਕੀਤਾ ਇਸ ਮਾਮਲੇ ਵਿੱਚ ਕਿਸੇ ਨੂੰ?
ਨਹੀਂ, ਫਿਲਹਾਲ ਕੋਈ ਨਹੀਂ,
ਹੂੰ
ਮੁਕੱਦਮਾ ਦਰਜ ਕਰ ਲਿਆ?
ਪਰ ਸਾਡੀ ਟੀਮ ਗਈ ਹੋਈ ਹੈ ਉੱਥੇ, ਮੁਕੱਦਮਾ ਦਰਜ ਕਰ ਰਹੇ ਹਾਂ, ਬਿਆਨ ਲਿਖਿਆ ਜੀ।
ਮੁਕੱਦਮਾ ਦਰਜ ਕਰ ਲਿਆ?
ਹੂੰ।
ਮੇਰਾ ਬੇਟਾ ਤੇ ਇਹਨਾਂ ਦੇ।